ਇਹ ਸੋਹਣੀ ਸੁਨੱਖੀ ਕੁੜੀ ਜੋ ਕਿ ਗਰਭਵਤੀ ਸੀ, ਆਪਣੇ ਘਰ ਤੋਂ ਨਿਕਲਦੀ ਹੈ ਤਾਂ ਕਿ ਨਾਨਕੇ ਘਰ ਜਾ ਸਕੇ, ਪਰ ਇਹ ਉੱਥੇ ਪਹੁੰਚਦੀ ਹੀ ਨਹੀਂ। 2 ਦਿਨ ਤੱਕ ਇਸ ਦੇ ਪਰਿਵਾਰਕ ਮੈਂਬਰ ਭਾਲ ਕਰਦੇ ਰਹੇ ਅਤੇ ਅੰਤ ਨੂੰ ਅਰਧਨਗਨ ਹਾਲਤ ਦੇ ਵਿੱਚ ਇਸ ਗਰਭਵਤੀ ਕੁੜੀ ਦੀ ਮ੍ਰਿਤਕ ਦੇਹ ਖੇਤਾਂ ਦੇ ਵਿੱਚੋਂ ਬਰਾਮਦ ਹੁੰਦੀ ਹੈ। ਪਤਾ ਲੱਗਿਆ ਕਿ ਉਹ ਕਿਸੇ ਸਹੇਲੀ ਦੇ ਕੋਲ ਵੀ ਜਾਂਦੀ ਸੀ, ਜਿਸ ਕਰਕੇ ਪਰਿਵਾਰਕ ਮੈਂਬਰਾਂ ਨੇ ਇੱਕ ਕੁੜੀ ਦਾ ਨਾਮ ਵੀ ਲਿਆ ਕਿ ਸਾਨੂੰ ਉਸ ਦੇ ਉੱਪਰ ਸ਼ੱਕ ਹੈ, ਸਾਡੀ ਧੀ ਨੂੰ ਇਹਨਾਂ ਦੇ ਵੱਲੋਂ ਕਿਸੇ ਸਾਜ਼ਿਸ਼ ਦੇ ਤਹਿਤ ਮਾਰਿਆ ਗਿਆ ਹੋ ਸਕਦਾ ਹੈ। ਫਿਲਹਾਲ ਪੁੱਛ ਪੜਤਾਲ ਦੇ ਵਿੱਚ ਇਹ ਸਭ ਕੁਝ ਸਾਹਮਣੇ ਆਣਾ ਹੈ, ਪਰ ਇੱਕ ਕੁੜੀ ਨੂੰ ਉਸ ਦੇ ਹੋਣ ਵਾਲੇ ਜਵਾਕ ਸਮੇਤ ਹੀ ਬੇਰਹਿਮੀ ਦੇ ਨਾਲ ਖਤਮ ਕਰ ਦਿੱਤਾ ਗਿਆ।
ਇਹ ਸਾਡੀ ਕੁੜੀ ਵਿਆਹੀ ਸੀ ਮੁਹੰਮਦ ਪੀਰੇ। ਇਹ ਬੁੱਧਵਾਰ ਦੇ ਇਹ ਇੱਥੋਂ ਗਈ ਹੈ, ਮੈਂ ਪੇਕਿਆਂ ਤੇ ਚੱਲੀ ਹਾਂ ਜੀ। 5 ਵਜੇ ਸ਼ਾਮ ਦੀ ਗੱਲ ਹੈ। ਜਦੋਂ ਅਸੀਂ ਉੱਥੇ ਬੁੱਧਵਾਰ ਨਹੀਂ ਪਹੁੰਚੀ, ਸ਼ੁੱਕਰਵਾਰ ਸਾਨੂੰ ਫੋਨ ਆਂਦਾ ਹੈ, ਤੁਹਾਡੀ ਕੁੜੀ ਦਾ ਕਤਲ ਹੋਇਆ ਹੈ, ਪਾਲੀ ਵਾਲਾ ਤੇ ਮੀਨੇ ਵਾਲੀ ਦੇ ਖੇਤਾਂ ਦੇ ਵਿਚਕਾਰ ਹੋਇਆ ਹੈ। ਪੁਲਿਸ ਨੇ ਫੋਨ ਕੀਤਾ ਮੇਰੇ ਭਾਣਜੇ ਦੇ ਮੋਬਾਈਲ ਤੇ। ਅਸੀਂ ਜਦੋਂ ਪਹੁੰਚੇ ਆ ਤਾਂ ਉਹਦੇ ਉੱਤੇ ਨਗਨ ਅਵਸਥਾ 'ਚ ਕੁੜੀ ਸੀ, ਉਹਦੇ ਆਨੇ ਸਾਰੇ ਬਾਹਰ ਆਏ ਹੋਏ ਸੀ, ਸਾਰਾ ਯਾਨੀ ਕਿ ਜਿਵੇਂ ਮੁਗਲੈਲ ਪਾਇਆ ਹੁੰਦਾ ਹੈ, ਉਸ ਤਰ੍ਹਾਂ ਮੂੰਹ ਕਾਲਾ ਹੋਇਆ ਹੋਇਆ ਸੀ ਤੇ ਪੂਰਾ ਯਾਨੀ ਕਿ ਬੱਚਾ ਸੀ, ਪ੍ਰੈਗਨੈਂਟ ਸੀ, 10 ਦਿਨ ਡਿਲੀਵਰੀ ਦੇ ਰਹਿੰਦੇ ਸੀ, ਬੱਚਾ ਵੀ ਖਤਮ ਹੋ ਚੁੱਕਿਆ ਸੀ ਵਿੱਚ। ਫਿਰ ਅਸੀਂ ਪੁਲਿਸ ਦੇ ਕੋਲ ਗਏ ਹਾਂ ਜੀ। ਪੁਲਿਸ ਨੇ ਸਾਨੂੰ ਇਹ ਨਹੀਂ ਦੱਸਿਆ, ਪਹਿਲਾਂ ਤੋਂ ਇੱਧਰ ਸਹੁਰਿਆਂ ਵਾਲੇ ਪਾਸੇ ਚੱਲੇ ਆ ਜੀ। ਅਸੀਂ ਕੋਈ ਕੰਪਲੇਂਟ ਨਹੀਂ ਕੀਤੀ ਸਹੁਰਿਆਂ ਵਾਲੇ ਵੀ ਇਸ ਇਹਨਾਂ ਤੇ ਦਰਜ ਕਰੋ ਜਾਂ ਕੁਛ ਕਰੋ। ਸਾਨੂੰ ਜੀ ਸ਼ੱਕ ਸੀ, ਅਸੀਂ ਜਦੋਂ ਵੀ ਬੰਦਾ ਦੱਸਦੇ ਆ ਸ਼ੱਕ ਦਾ, ਉਹ ਕਹਿੰਦੇ ਜੀ ਇਹ ਹੋ ਨਹੀਂ ਸਕਦਾ। SHO ਸਾਹਿਬ ਪਰਮਜੀਤ ਸਿੰਘ ਜੀ ਥਾਣਾ ਵੈਰੋਕੇ ਕਹਿੰਦੇ ਇਹ ਹੋ ਨਹੀਂ ਸਕਦਾ। ਇੱਕ ਕੁੜੀ ਦੇ ਸਾਨੂੰ ਸ਼ੱਕ ਸੀ, ਉਹ ਇਹ ਕੁੜੀ ਜਿਹੜੀ ਮਰਨ ਵਾਲੀ, ਉਹ ਕੁੜੀ ਦੇ ਕੋਲ ਜਾਂਦੀ ਸੀ, ਸੋਨੀਆ ਕੁੜੀ ਦਾ ਨਾਮ ਹੈ, ਉਹਦੇ ਕੋਲ ਜਾਂਦੀ ਸੀ। ਅਸੀਂ ਕਿਹਾ ਜੀ ਉਹਨੂੰ ਬੁਲਾ ਕੇ, ਉਹਨੂੰ ਬੁਲਾਇਆ ਗਿਆ ਕੁੜੀ ਨੂੰ ਥਾਣੇ, ਪਰ ਉਹਨੂੰ ਚਾਹ ਪਾਣੀ ਪਿਆ ਕੇ, ਰੋਟੀ ਖਵਾ ਕੇ ਉਹਨੂੰ ਤੋਰ ਦਿੱਤਾ ਗਿਆ, ਕੋਈ ਪੁੱਛ ਗਿੱਛ ਨਹੀਂ ਕੀਤੀ ਗਈ।
ਉਹ ਕਿੱਥੇ ਦੀ ਰਹਿਣ ਵਾਲੀ ਜੀ?
ਉਹ ਵੀ ਪਾਲੀ ਵਾਲੇ ਦੀ ਰਹਿਣ ਵਾਲੀ, ਪਿੰਡ ਵਿੱਚ।
ਹੁਣ ਕੀ ਮੰਗ ਹੈ ਤੁਹਾਡੀ, ਕੀ ਚਾਹ?
ਸਾਡੀ ਮੰਗ ਜੀ ਸਾਨੂੰ ਕੁੜੀ ਤਾਂ ਸਾਡੀ ਗਈ, ਬੱਚਾ ਵੀ ਨਾਲ ਗਿਆ ਤੇ ਸਾਨੂੰ ਇਨਸਾਫ ਦਵਾਇਆ ਜਾਵੇ।
ਇਹਨਾਂ ਤੇ ਡੰਪ ਕਰਾ ਦਿਓ। ਜਿਹੜਾ SHO ਉਹ ਝੂਠ ਹੀ ਮਾਰੀ ਜਾਂਦਾ ਕਿ ਮੈਂ ਡੰਪ ਕਰਾਤੇ ਆ ਜੀ, ਮੈਂ ਉਹਨਾਂ ਦੀ ਲੋਕੇਸ਼ਨ ਕਢਾ ਲਈ ਹੈ। ਕੋਈ ਉਹਨੂੰ ਪਤਾ ਹੀ ਨਹੀਂ ਮੈਂ ਕੀ ਕਰਨਾ ਹੈ। ਅਸੀਂ ਦੱਸਦੇ ਆ ਕਿ ਕੈਮਰੇ ਫਲਾਣੀ ਜਗ੍ਹਾ ਲੱਗੇ ਆ, ਉੱਥੇ ਕੈਮਰੇ ਤੁਸੀਂ ਚੈੱਕ ਕਰਾਓ। ਇਹਨਾਂ ਨੂੰ ਆਪ ਨੂੰ ਕੋਈ ਪਤਾ ਨਹੀਂਗਾ। ਅਸੀਂ ਇਹ 4 ਦਿਨ ਹੋ ਗਏ ਧੱਕੇ ਖਾਈ ਜਾਂਦੇ ਆ, ਇੱਕ ਦਿਨ ਵੀ SHO ਨੂੰ ਕਿਸੇ ਨੂੰ ਫੋਨ ਨਹੀਂ ਕੀਤਾ ਕਿ ਮੈਂ ਤੁਹਾਡਾ ਪ੍ਰੂਫ ਲੱਭਿਆ ਜਾਂ ਇਹਨਾਂ ਸੁਰਾਗ ਲੱਭਿਆ ਜੀ। ਠੀਕ ਹੈ ਨਾ? ਅੱਗੋਂ ਕੁੜੀ ਇਹ ਗੱਲ ਕਹਿੰਦੇ ਕਿ ਗਰਮੀ ਨਾਲ ਮਰ ਗਈ ਹੈ ਜੀ, ਕੁੜੀ ਦੀ ਜ਼ਿੰਮੇਵਾਰੀ ਹੈਗੀ ਹੈ ਜੀ, ਕੁੜੀ ਉਸ ਰੋਡ ਤੇ ਜਾਂਦੀ ਨਾ ਜੀ। ਠੀਕ ਹੈ, ਇਹਨੇ ਲੱਖਾਂ ਮਰਡਰ ਹੁੰਦੇ ਆ ਕਿ ਹਰ ਗੱਲ ਤੇ ਕਹਿਣਗੇ ਜੀ। ਇਹ ਜ਼ਿਲ੍ਹੇ ਦੀ ਪ੍ਰਸ਼ਾਸਨ ਪੁਲਿਸ ਕਰ ਕੀ ਰਹੀ ਹੈ?
ਇੱਕ ਲੜਕੀ ਸੀ ਜਿਸ ਦੀ ਡੈਥ ਹੋਈ ਆ, ਪ੍ਰੈਗਨੈਂਟ ਸੀਗੀ ਉਹ ਔਰ ਕਰੀਬ 10-15 ਦਿਨਾਂ ਤੇ ਉਹਦੀ ਡਿਲੀਵਰੀ ਹੋਣ ਵਾਲੀ ਸੀ। ਇੱਥੇ ਉਹ ਰਹਿਣ ਵਾਲੀ ਪਾਲੀ ਵਾਲੇ ਦੀ ਤੇ ਵਿਆਹੀ ਇੱਥੇ ਫਾਜ਼ਿਲਕਾ ਦੇ ਵਿੱਚ ਸੀਗੀ।
ਸੋ ਸ਼ੱਕੀ ਹਾਲਾਤਾਂ ਦੇ ਵਿੱਚ ਉਹਦੀ ਡੈੱਡ ਬੋਡੀ ਸਾਨੂੰ ਖੇਤਾਂ ਦੇ ਵਿੱਚੋਂ ਮਿਲੀ ਸੀਗੀ, ਜਿਹਦੇ ਸੰਬੰਧੀ ਅਸੀਂ ਜਿਹੜਾ ਮੁਕੱਦਮਾ 302 ਦੇ ਵਿੱਚ ਦਰਜ ਕੀਤਾ ਔਰ ਅੱਗੇ ਉਹਦੀ ਜਿਹੜੀ ਤਫਤੀਸ਼ ਸਾਡੀ ਜਾਰੀ ਹੈ।
ਕਿਹਦੇ ਖਿਲਾਫ ਜਿਹੜੀ FIR ਹੋਈ ਹੈ?
ਪਹਿਲਾਂ ਜਿਹੜਾ ਬਿਆਨ ਲਿਖਾਇਆ ਲੜਕੀ ਦੇ ਬ੍ਰਦਰ ਨੇ, ਉਹ ਇੱਕ ਤਾਂ ਲੜਕੀ ਦੇ ਘਰ ਵਾਲੇ ਦੇ ਖਿਲਾਫ, ਉਹਦੀ ਮਦਰ ਦੇ ਖਿਲਾਫ ਔਰ ਇੱਕ ਹੋਰ ਵਿਅਕਤੀ ਅਣਜਾਣ, ਉਹਦੇ ਖਿਲਾਫ ਇਹਨਾਂ ਨੇ ਦਰਜ ਕਰਾਇਆ, ਜਿਨ੍ਹਾਂ ਵਿੱਚੋਂ ਅਸੀਂ ਜਿਹੜਾ ਲੜਕੀ ਦਾ ਘਰ ਵਾਲਾ ਹੈ ਔਰ ਉਹਦੀ ਮਦਰ ਹੈ, ਸਾਰਾ ਜਲਦੀ ਹੀ ਉਹਨਾਂ ਨੂੰ ਫੜ ਕੇ ਅਸੀਂ ਪੁੱਛਗਿੱਛ ਕਰਕੇ ਜਿਹੜਾ ਉਹਦੇ ਕਾਰਵਾਈ ਕਰਾਂਗੇ।
ਤਾਂ ਹੁਣ ਕੀ ਕਾਰਨ ਹੈ ਜੀ, ਹੁਣ ਕੀ ਮੰਗ ਹੈ ਜੀ?
ਦੇਖੋ, ਮੰਗ ਇਹ ਹੈ ਕਿ ਜਿਹੜੇ ਦੋਸ਼ੀ ਫੜੇ ਜਾਣ। ਦੇਖੋ, ਖੇਤਾਂ ਦੇ ਵਿੱਚ ਲਾਸ਼ ਮਿਲੀ ਹੈ, ਨੇੜੇ ਤੇੜੇ ਕੋਈ ਘਰ ਨਹੀਂਗਾ ਔਰ ਨਾ ਹੀ ਕੋਈ ਕੈਮਰਾ। ਲੜਕੀ ਦੀ ਉਹ ਅਰਧ ਨਗਨ ਸੀਗੀ, ਸੋ ਸਾਨੂੰ ਸ਼ੱਕ ਸੀ। ਸੋ ਅਸੀਂ ਉਹਦਾ ਜਿਹੜਾ ਪੋਸਟਮਾਰਟਮ ਆ ਫਰੀਦਕੋਟ ਜੀਜੀਐਸ ਮੈਡੀਕਲ ਕਾਲਜ ਤੋਂ ਕਰਵਾਇਆ, ਤਾਂ ਜੋ ਹਰੇਕ ਐਂਗਲ ਤੋਂ ਅਸੀਂ ਉਹਨੂੰ ਚੈੱਕ ਕਰ ਸਕੀਏ।
ਮੇਰਾ ਸੁਨੀਤਾ ਰਾਣੀ।
ਅੱਛਾ, ਕੀ ਮਾਮਲਾ ਕੀ ਹੈ ਜੀ?
ਮਾਮਲਾ ਹੈ, ਮੇਰੀ ਨੂੰਹ ਗਈ ਬੁੱਧਵਾਰ ਦੀ ਘਰੋਂ। ਇਹ ਦੋਵੇਂ ਪਿਓ ਪੁੱਤਰ ਦਿਹਾੜੀ ਕਰਦੇ ਆਏ ਨੇ। ਇਹ ਘਰੇ ਲੱਗੇ ਫਿਰਦੇ ਨੇ, 6 ਕੁ ਵਜੇ ਉੱਥੋਂ ਮੋਟਰਸਾਈਕਲ ਐਕਟਿਵਾ ਤੇ ਚੜ੍ਹੀ ਹੈ। ਜੀ। ਤੇ ਉਹ ਨਾ ਹੱਥੀ ਬੁੱਤ ਤੋਂ ਪਿੱਛੇ ਲੈ ਗਈ ਹੈ। ਅੱਛਾ। ਮੇਰੀ ਨੂੰਹ ਦਾ ਨਾਂ ਕਿਰਨਾ ਹੈ। ਅੱਛਾ। ਤੇ ਮੈਂ ਘਰ ਨਹੀਂ ਆਈ, ਮੈਂ ਸੁਲਤਾਨਪੁਰ ਝੋਨਾ ਲਾਈ ਜਾਨੀ ਹਾਂ।
ਅੱਛਾ ਜੀ।
ਮੇਰੇ ਕੋਲ ਤੁਰਤ ਪਰ ਫੋਨ ਗਿਆ, 3 ਵਜੇ ਤੇਰੀ ਨੂੰਹ ਨੂੰ ਮਾਰ ਕੇ ਪਿੰਡ ਵਾਲੇ ਪਾਲੀ ਵਾਲਿਆਂ ਨੇ ਸੱਟ ਦਿੱਤਾ।
ਅੱਛਾ।
ਮੈਂ ਰਾਤ ਨੂੰ 8 ਵਜੇ ਉੱਥੋਂ ਕੂਕਦੀ ਪਹੁੰਚੀ। ਪਹਿਲੇ ਮੈਨੂੰ ਉਡੀਕਾ ਨਹੀਂ, ਇਹਨਾਂ ਦੀ ਬਿਰਾਦਰੀ ਨੇ ਮੇਰੇ ਪੁੱਤਰ ਨੂੰ ਚੁਕਾ ਲਿਆ ਨੇ। ਮੈਂ ਕਹਿੰਦੀ, ਇੱਕ ਵਾਰੀ ਮੈਨੂੰ ਤਾਂ ਉਡੀਕ ਲਓ ਆ, ਸਾਨੂੰ ਨਾਲ ਰੱਖੋ ਆ, ਕਿਹੜੇ ਦੁਸ਼ਮਣ ਹੈਗੇ ਨੇ। ਤੇ ਉਸ ਤੋਂ ਬਾਅਦ ਮੈਂ ਆਈ ਆ ਤਾਂ ਮੇਰਾ ਪੁੱਤਰ ਅੰਦਰ ਹੈਗਾ, ਮੈਨੂੰ ਨਹੀਂ ਵਿਖਾਇਆ ਨੇ। ਕੱਲ੍ਹ ਘਰੇ ਗਏ ਨੇ, ਬਿਆਨ ਲਏ ਨੇ। ਮੈਂ ਕਿਹਾ ਮੇਰਾ ਪਰਿਵਾਰ, ਮੇਰਾ ਪੁੱਤਰ ਭੋਲਾ ਜੀ ਹੈਗਾ ਏ। ਇਹਨਾਂ ਨੇ ਨਹੀਂ, ਮੇਰੀ ਨੂੰਹ ਹੈ। ਇਹ ਤਾਂ ਮੈਨੂੰ ਨਹੀਂ ਪਤਾ, ਉੱਥੇ ਗਈ ਏ ਪੇਕਿਆਂ ਵਣਿਆ ਕਿ ਮੈਂ ਚੱਲੀ ਆ। ਸਾਡਾ ਫੋਨ ਖਰਾਬ ਹੈ ਨਾ, ਇਹਨਾਂ ਦਾ ਡੈਡੀ ਬੋਲੇ ਤੇ ਇਹਨਾਂ ਨੇ ਨਹੀਂ ਬੋਲਦੇ। ਤੇ ਇਹਨਾਂ ਨੇ ਇੱਕ ਫੋਨ ਕੋਈ ਨਹੀਂ ਕੀਤਾ, ਇਹਨਾਂ ਨੂੰ ਪਤਾ ਨਹੀਂ ਹੈਗਾ ਸੀ। ਤੇ ਆਂਹਦਾ ਅੱਗੇ ਵੀ ਦੋ ਕੁ ਦਿਨ ਰਹਿੰਦੀ ਆ ਜਾਂਦੀ, ਆਖ ਗਈ ਹੈ, ਮੈਂ ਸਾਰੀ ਜ਼ਿੰਮੇਵਾਰੀ ਆਂਢ ਗੁਆਂਢ ਦੇ ਗਈ ਆ, ਮੇਰੇ ਨੂੰਹ ਨੂੰ ਬਾਲ ਬੱਚਾ।
ਤੇ ਮਾਰਿਆ ਕਿੰਨੇ ਹੈ ਜੀ?
ਇਹ ਮਾਰਨ ਵਾਲੇ ਜਿਹੜੇ ਇਹਨਾਂ ਇਹਦੇ ਵੀਰ ਹੈਗੇ ਨੇ ਨਾ, ਤਿੰਨ ਪਾਰਟੀਆਂ ਦੀ ਕੁੜੀਆਂ ਇਹਨਾਂ ਦੇ ਕੋਲ ਹੈਗੀਆਂ ਨੇ। ਇਹ ਕੁੜੀ ਨਾਲ ਕੋਈ ਮਾੜਾ ਮੋਟਾ ਕੋਈ ਪਤਾ ਗੱਲ ਹੈ ਕਿ ਨਹੀਂ ਹੈ। ਉਹਦੀ ਭਰਜਾਈ ਕਹਿੰਦੀ ਪੂਨਮ, ਆਂਦੀ ਇਹ ਮਾੜੀ ਹੈ ਮੇਰੀ ਨਨਾਣ, ਇਹਦੀ ਗੱਲ ਚੱਲਦੀ ਹੈ। ਤੇ ਅਸੀਂ ਕਦੇ ਨਹੀਂ ਆਖਿਆ ਕੁਛ ਵੀ। ਮੈਂ ਆਖਿਆ ਮੇਰੀ ਨੂੰਹ ਹੈ, ਕੋਈ ਗੱਲ ਨਹੀਂ, ਤੁਹਾਨੂੰ ਪਤਾ ਹੈ, ਤੁਸੀਂ ਸਮਝਾ ਸਕਦੇ ਨੇ, ਮੇਰੇ ਕੋਲ ਤਾਂ ਨਾ ਕੋਈ ਨਜਾਇਜ਼ ਬੰਦਾ ਆਂਦਾ ਉਹਦੇ ਬਾਅਦ। ਨੰਬਰ ਵੇਖ ਸਕਦੀ, ਸਿੰਮਾਂ ਵੀ ਮੇਰੇ ਨਾਂ ਦੀਆਂ ਨੇ।
ਨਹੀਂ, ਹੁਣ ਤੁਸੀਂ ਕੀ ਮੰਗ ਕਰਦੇ ਹੋ?
ਹੁਣ ਮੰਗ ਕਰਨੇ ਦੁਸ਼ਮਣਾਂ ਨੂੰ ਚੱਕਾ ਜਾਵੇ ਤੇ ਮੇਰੇ ਪੁੱਤਰ ਦੀ ਗੈੜ ਛੁੱਟੇ ਤੇ ਮੈਂ ਆਵਦੇ ਕਾਤਲਾਂ ਨੂੰ ਭਾਲ ਕੇ ਅੰਦਰ ਕਰਾਵਾਂ।
ਨਹੀਂ, ਉਹਨਾਂ ਨੇ ਹੁਣ ਪੁਲਿਸ ਨੇ ਕਿੰਨੇ ਉੱਤੇ ਮਾਮਲਾ ਦਰਜ ਕੀਤਾ ਹੈ?
ਮੇਰੇ ਵਿਕਰਮ ਮੁੰਡੇ ਤੇ, ਕਹਿੰਦੇ ਨੇ ਇਹ ਕਾਤਲ ਹੈ। ਜਿਹੜੇ ਮਾਰਾ ਨੇ, ਜਿਨ੍ਹਾਂ ਨੇ ਮਾਰਾ, ਇਹਨਾਂ ਦੇ ਪਿੰਡ ਵਿੱਚ ਹੀ ਬੈਠੇ ਨੇ ਬੰਦੇ ਇਸ ਟਾਈਮ।
ਤੇ ਮਾਰਿਆ ਕਿਉਂ ਹੈ ਜੀ?
ਉਹ ਮਾਰਿਆ ਨੇ, ਉਹਨਾਂ ਦੀ ਕੁੜੀਆਂ ਕੜੀਆਂ ਪਿੰਡ ਵਿੱਚੋਂ ਇਹਨੇ ਮੇਰੇ ਨੂੰਹ ਦੇ ਭਰਾਵਾਂ ਨੇ ਲਿਆਂਦੀਆਂ ਹੋਈਆਂ ਨੇ। ਉਹਨਾਂ ਨੇ ਆਹ ਰੰਜਿਸ਼ ਕੱਢੀ ਹੈ, ਸਾਡੀ ਤਾਂ ਕੋਈ ਦੁਸ਼ਮਣੀ ਨਹੀਂ ਹੈਗੀ, ਉਹਨਾਂ ਦੀ ਹੈਗੀ ਹੈ।
ਹੁਣ ਇਸ ਮਾਮਲੇ 'ਚ ਕਿਹਦੇ ਉੱਤੇ FIR ਹੋਈ ਹੈ, ਮੁਕੱਦਮਾ ਕਿਹਦੇ ਉੱਤੇ ਦਰਜ ਕੀਤਾ?
ਵਿਕਰਮ ਤੇ ਤੇ ਮੇਰੇ ਤੇ, ਇੱਕ ਮੇਰੇ ਤੇ ਤੇ ਇੱਕ ਮੇਰੇ ਭਰਾ ਮੰਗਲ ਤੇ।
ਇੱਕੋ ਮੁੰਡੇ ਤੇ? ਅੱਛਾ, ਕੀ ਕਹਿੰਦੀ ਪੁਲਿਸ ਉਹਨਾਂ ਨੂੰ?
ਕੁਛ ਨਹੀਂ ਅਜੇ ਤੇ ਕਹਿੰਦੀ, ਆਂਦੇ ਨੇ ਬੰਦਾ ਭਾਲੋ, ਬੰਦਾ ਭਾਲੋ, ਭਾਲ ਕਰੋ। ਅਸੀਂ ਰਾਤੀ ਸਾਰੀਆਂ ਬੰਦੇ ਅਸੀਂ ਟੋਰ ਦਿੱਤੇ, ਸਾਰੀਆਂ ਵੀਡੀਓ ਵਿਖਾ ਦਿੱਤੀ ਜਿਹੜੇ ਮੁੰਡੇ ਨਾਲ ਟੁਰੀ ਆਂਦੀ ਆਈ ਤੇ ਰੋੜਾਂ ਵਾਲੀ ਮੰਡੀ ਵਿੱਚ ਆਂਦੀ ਪਈ 8 ਵਜੇ ਤੇ 32 ਮਿੰਟਾਂ ਤੇ ਕਿਸੇ ਗਰਦਾਰਾਂ ਨਾਲ ਉਹਨਾਂ ਨੇ ਰੇਹੜੀ ਤੇ।
ਇਹਦਾ
ਰਾਤ ਦੇ।
ਇਹਦਾ ਕੀ ਨਾਂ ਕੀ ਸੀ?
ਪੁਲਿਸ ਕਹਿੰਦੀ ਵੀ ਇਹਨੇ
ਮੇਰੇ ਨਾਂ ਨਾ ਕਿਰਨਾ ਬਾਈ।
ਅੱਛਾ।
ਹੁਣ ਪੁਲਿਸ ਇਲਜ਼ਾਮ ਲਾਂਦੀ, ਪਹਿਲਾਂ ਤਾਂ ਸਾਡੇ ਬਰਫ ਦੀ ਕਰਦੀ ਰਹੀ ਹੈ। ਕੀ ਪਤਾ ਹੁਣ ਕੌਣ ਉਹਨਾਂ ਕੋਲ ਗਿਆ, ਹੁਣ ਮੇਰੇ ਪੁੱਤਰ ਦਾ ਨਾਂ ਲੈਂਦੇ ਨੇ, ਇਹ ਤਾਂ ਕਹਿੰਦੇ ਨੇ ਨਹੀਂ।
ਫਾਜ਼ਿਲਕਾ ਦੇ ਪਿੰਡ ਚੱਕ ਪਾਲੀਵਾਲਾ ਦੇ ਖੇਤਾਂ ਦੇ ਵਿੱਚ ਇਸ ਗਰਭਵਤੀ ਕੁੜੀ ਦੀ ਮ੍ਰਿਤਕ ਦੇਹ ਪਾਈ ਗਈ ਹੈ। ਪਰਿਵਾਰ ਨੇ ਪੁਲਿਸ ਪ੍ਰਸ਼ਾਸਨ ਤੇ ਇਨਸਾਫ ਨਾ ਦੇਣ ਦਾ ਦੋਸ਼ ਲਗਾਉਂਦੇ ਹੋਏ ਇਸ ਕੁੜੀ ਦੀ ਮ੍ਰਿਤਕ ਦੇਹ ਨੂੰ ਸੜਕ ਤੇ ਰੱਖ ਕੇ ਫਲਾਈਓਵਰ ਨੂੰ ਜਾਮ ਕੀਤਾ। ਮ੍ਰਿਤਕ ਔਰਤ, ਜਿਸ ਦਾ ਨਾਮ ਕਿਰਨਾ ਸੀ, ਉਸ ਦੇ ਭਰਾ ਦਵਿੰਦਰ ਸਿੰਘ ਨੇ ਦੱਸਿਆ ਕਿ ਉਸ ਦੀ ਭੈਣ ਦਾ ਵਿਆਹ ਫਾਜ਼ਿਲਕਾ ਦੇ ਇੱਕ ਪਿੰਡ ਮੁਹੰਮਦ ਪੀਰਾ ਦੇ ਵਿੱਚ ਹੋਇਆ ਸੀ। 18 ਤਰੀਕ ਨੂੰ ਆਪਣੇ ਨਾਨਕੇ ਘਰ ਜਾ ਰਹੀ ਸੀ ਅਤੇ ਉਹ ਆਪਣੇ ਨਾਨਕੇ ਘਰ ਪਹੁੰਚੀ ਨਹੀਂ। ਉਸ ਨੂੰ ਇੱਕ ਦਿਨ ਬਾਅਦ ਸ਼ੁੱਕਰਵਾਰ ਅਤੇ ਫਿਰ 20 ਤਰੀਕ ਨੂੰ ਪਤਾ ਲੱਗਾ ਕਿ ਉਸ ਦੀ ਭੈਣ ਦੀ ਮ੍ਰਿਤਕ ਦੇਹ ਪਿੰਡ ਚੱਕ ਪਾਲੀਵਾਲਾ ਦੇ ਖੇਤਾਂ ਦੇ ਵਿੱਚ ਪਈ ਹੈ। 15 ਦਿਨਾਂ ਬਾਅਦ ਡਿਲੀਵਰੀ ਹੋਣੀ ਸੀ। ਉਸਨੇ ਇਹ ਵੀ ਦੱਸਿਆ ਕਿ ਉਸ ਦੀ ਭੈਣ ਗਰਭਵਤੀ ਸੀ, 10-15 ਦਿਨ ਬਾਅਦ ਉਸ ਦੀ ਡਿਲੀਵਰੀ ਹੋ ਜਾਣੀ ਸੀ। ਘਰ ਦੇ ਵਿੱਚ ਨੰਨਾ ਮੁੰਨਾ ਕੋਈ ਮਹਿਮਾਨ ਆਣਾ ਸੀ, ਸਾਰੇ ਉਸ ਦੀ ਉਡੀਕ ਦੇ ਵਿੱਚ ਸੀ, ਪਰ ਇੱਥੇ ਉਸ ਦੀ ਭੈਣ ਦੇ ਨਾਲ ਹੀ ਇਹ ਮਾੜੀ ਘਟਨਾ ਹੋ ਗਈ। ਆਖਿਰਕਾਰ ਉਸ ਨੂੰ ਮਾਰਿਆ ਕਿਉਂ ਗਿਆ, ਇਸ ਨੂੰ ਲੈ ਕੇ ਉਹ ਸਫਾਈ ਚਾਹੁੰਦੇ ਨੇ ਕਿ ਸਾਨੂੰ ਦੱਸਿਆ ਜਾਵੇ। ਗਰਭ ਦੇ ਵਿੱਚ ਪਲ ਰਹੇ ਬੱਚੇ ਤੱਕ ਨੂੰ ਖਤਮ ਕਰ ਦਿੱਤਾ ਗਿਆ। ਮ੍ਰਿਤਕ ਔਰਤ ਦੀ ਦੇਹ ਨੂੰ ਫਿਲਹਾਲ ਹਸਪਤਾਲ ਵਿਖੇ ਰੱਖਿਆ ਗਿਆ ਤੇ ਇੱਧਰ ਪਰਿਵਾਰ ਇਨਸਾਫ ਦੀ ਗੁਹਾਰ ਲਗਾ ਰਿਹਾ ਹੈ। ਦੋਸ਼ ਇਹ ਵੀ ਲਗਾਏ ਜਾ ਰਹੇ ਨੇ ਕਿ ਪੁਲਿਸ ਦੋਸ਼ੀਆਂ ਨੂੰ ਜਾਣਬੁੱਝ ਕੇ ਨਹੀਂ ਫੜ ਰਹੀ। ਜਿਨ੍ਹਾਂ ਦਾ ਉਹ ਨਾਮ ਲੈ ਰਹੇ ਨੇ, ਉਹਨਾਂ ਨੂੰ ਪੁਲਿਸ ਬੁਲਾਉਂਦੀ ਜ਼ਰੂਰ ਹੈ, ਪਰ ਉੱਥੇ ਚਾਹ ਪਾਣੀ ਪਿਲਾ ਕੇ ਮੋੜ ਦਿੰਦੀ ਹੈ। ਪੁਲਿਸ ਦਾ ਕਹਿਣਾ ਹੈ ਕਿ ਮਾਮਲਾ ਦਰਜ ਹੋ ਚੁੱਕਿਆ ਹੈ, ਜਿਸ ਸੰਬੰਧੀ ਇਸ ਕੁੜੀ ਦੇ ਪਤੀ ਅਤੇ ਸੱਸ ਨੂੰ ਨਾਮਜ਼ਦ ਕੀਤਾ ਗਿਆ। ਉਹਨਾਂ ਦੱਸਿਆ ਕਿ ਇਸ ਮਾਮਲੇ ਦੇ ਵਿੱਚ ਪੁਲਿਸ ਨੇ ਮ੍ਰਿਤਕ ਔਰਤ ਦੀ ਸੱਸ ਬੌਬੀ, ਪਤੀ ਵਿਕਰਮ ਸਿੰਘ ਅਤੇ ਇੱਕ ਹੋਰ ਵਿਅਕਤੀ ਮੰਗਲ ਸਿੰਘ ਦੇ ਵਿਰੁੱਧ ਇਹ ਮਾਮਲਾ ਦਰਜ ਕੀਤਾ ਹੈ। ਮਾਮਲੇ ਦੇ ਵਿੱਚ ਕਾਰਵਾਈ ਕੀਤੀ ਜਾ ਰਹੀ ਹੈ ਅਤੇ ਇਸ ਔਰਤ ਦੇ ਪਤੀ ਨੂੰ ਵੀ ਹਿਰਾਸਤ ਦੇ ਵਿੱਚ।